ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel JK boutique ਦੇ ਵਿੱਚ। ਅੱਜ ਆਪਾਂ ਤਿਆਰ ਕਰਾਂਗੇ ਜੀ ਪਲਾਜੋ ਦਾ ਬਹੁਤ ਹੀ ਜ਼ਿਆਦਾ ਸੁੰਦਰ ਡਿਜ਼ਾਈਨ। ਇਹ ਦੇਖੋ ਜੀ, ਜਿਵੇਂ ਕਿ ਤੁਸੀਂ ਥੰਬਨੇਲ ਵਿੱਚ ਵੀ ਦੇਖ ਹੀ ਲਿਆ ਹੈ। ਤਾਂ ਇਹ ਡਿਜ਼ਾਈਨ ਤਿਆਰ ਕਰਨ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਆਪਣੀ ਜੋ ਪਲਾਜੋ ਦੀ ਲੈਂਥ ਆ, ਜੇ ਆਪਾਂ ਨੇ 36 ਇੰਚ ਰੈਡੀ ਕਰਨੀ ਹੈ ਪਲਾਜੋ ਦੀ ਲੈਂਥ, ਤਾਂ ਆਪਾਂ 3 ਇੰਚ ਘੱਟ ਰੱਖਾਂਗੇ, ਕਿਉਂਕਿ ਆਪਾਂ ਨੇ ਡਿਜ਼ਾਈਨਿੰਗ ਨੀਚੇ ਤਿਆਰ ਕਰਾਂਗੇ ਜਿਹੜੀ, ਉਸ ਹਿਸਾਬ ਨਾਲ ਆਪਣੀ 3 ਇੰਚ ਦੀ ਡਿਜ਼ਾਈਨਿੰਗ ਹੋ ਜਾਊਗੀ। ਤਾਂ
ਲਾਈ ਚੱਕ ਤੁੱਕੀਆਂ।
2 ਇੰਚ ਦੀ ਆਪਾਂ ਨੀਚੇ ਪੱਟੀ ਲਾਵਾਂਗੇ ਅਤੇ 1 ਇੰਚ ਦੀਆਂ ਆਪਾਂ ਉੱਪਰ ਤੁੱਕੀਆਂ ਅਟੈਚ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਨੇ ਤੁੱਕੀਆਂ ਤਿਆਰ ਕਰ ਲੈਣੀਆਂ ਜੀ। ਉਸ ਤੋਂ ਬਾਅਦ ਪੱਟੀ ਰੈਡੀ ਕਰਕੇ ਉਹਦੇ ਉੱਪਰ ਆਪਾਂ ਨੇ ਤੁੱਕੀਆਂ ਸਾਰੀਆਂ ਜੋ ਹੈਗੀਆਂ ਆਪਣੀਆਂ ਅਟੈਚ ਕਰ ਦੇਣੀਆਂ ਨੇ ਜੀ। ਇੱਕ ਇੱਕ ਕਰਕੇ ਸਾਰੀਆਂ ਲਗਾ ਦੇਣੀਆਂ ਨੇ। ਜਿੰਨੀ ਆਪਣੀ ਪਲਾਜ਼ੋ ਦੀ ਮੂਰੀ ਆ, ਉਸ ਹਿਸਾਬ ਦੇ ਨਾਲ ਆਪਾਂ ਇਹ ਪੱਟੀ ਹੈ ਜੋ ਆਪਣੀ ਰੈਡੀ ਕਰ ਲੈਣੀ ਹੈ। ਉਸ ਤੋਂ ਬਾਅਦ ਆਪਾਂ ਪਲਾਜ਼ੋ ਦੀ ਜੋ ਆਪਣੀ ਮੂਰੀ ਆ, ਉਹਨੂੰ ਥੋੜ੍ਹਾ ਜਿਹਾ ਮੋੜ ਕੇ ਇੱਦਾਂ ਰੱਖ ਕੇ ਉੱਪਰ ਸਿਲਾਈ ਲਗਾ ਦਾਂਗੇ ਜੀ। ਜੋ ਆਪਣੀ ਤੁੱਕੀ ਹੈ, ਇਹਦਾ ਜੋ ਮਾਰਜਨ ਆ 1 ਇੰਚ ਤੱਕ ਰੱਖਾਂਗੇ ਆਪਾਂ। ਉਸ ਤੋਂ ਬਾਅਦ ਇਹਨੂੰ ਸੈੱਟ ਕਰਦੇ ਹੋਏ ਆਪਣੀ ਸਿਲਾਈ ਲਗਾ ਦੇਣੀ ਹੈ ਚੰਗੀ ਤਰ੍ਹਾਂ ਸਹੀ ਤਰੀਕੇ ਨਾਲ ਸੈੱਟ ਕਰਕੇ। ਇਹ ਆਪਣੀ ਪੱਟੀ ਰੈਡੀ ਹੋ ਚੁੱਕੀ ਹੈ ਜੀ। ਹੁਣ ਆਪਾਂ ਲਾਵਾਂਗੇ ਜੀ ਸਿਲਾਈ। ਇਹ ਆਪਾਂ ਨੇ 6 ਇੰਚ ਤੇ ਮਾਰਜਨ, 6 ਇੰਚ ਤੇ ਮਾਰਜਨ ਤੇ ਆਪਾਂ ਨੇ ਨਿਸ਼ਾਨ ਲਗਾ ਲਿੱਤਾ ਅਤੇ ਇਹ ਆਪਣੀ ਮੂਰੀ ਦੀ ਆਪਾਂ ਨੇ ਸਿਲਾਈ ਲਗਾ ਲਿੱਤੀ ਹੈ। ਐਕਸਟਰਾ ਕੱਪੜੇ ਨੂੰ ਆਪਾਂ ਕਟਿੰਗ ਕਰ ਦੇਵਾਂਗੇ। ਹੁਣ ਆਪਾਂ ਆਪਣੀ ਸਿਲਾਈ ਪੂਰੀ ਕਰਾਂਗੇ ਉੱਪਰ ਤੱਕ। ਇਹ ਆਪਣਾ ਪਲਾਜ਼ੋ ਦਾ ਡਿਜ਼ਾਈਨ ਰੈਡੀ ਹੋ ਚੁੱਕਿਆ ਜੀ। ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ।